ਲੈ ਵੀ ਸੱਜਣੋ, ਚੋਰਾਂ ਨੇ ਵੀ ਵੈਸੇ ਤਾਂ ਆਪਦੀਆਂ ਪੂਰੀਆਂ ਵਾਹਾਂ ਲਾਈਆਂ ਹੋਈਆਂ ਵਾ ਵੀ ਟਰਾਂਸਫਾਰਮ ਚੋਂ ਤਾਂਬਾ ਚੋਰੀ ਕਰਨਾ ਹੀ ਆ, ਤੇਲ ਚੋਰੀ ਕਰਨਾ ਹੀ ਆ। ਪਰ ਆ ਮਾਝੇ ਵਾਲਿਆਂ ਦਾ ਜੁਗਾੜ ਦੇਖੋ, ਅੰਮ੍ਰਿਤਸਰ ਦੇ ਬਿਲਕੁਲ ਨੇੜੇ ਸੀ। ਇੱਧਰ ਦੇਖੋ, ਆਹ ਬਿਲਡਿੰਗਾਂ ਸਾਹਮਣੇ ਦਿਖਦੀਆਂ ਵਾ, ਬਿਲਕੁਲ ਨੇੜੇ ਅੰਮ੍ਰਿਤਸਰ ਦੇ। ਤੇ ਆ ਬਾਈ ਉਹਨਾਂ ਨੇ ਲਾਇਆ ਜੁਗਾੜ, ਪੈਪ ਪੂਪ ਪਾਏ ਆ ਵੀ ਮੰਨ ਲਓ ਵੀ ਪਤਾ ਨਹੀਂ ਹੁਣ ਇਹ ਜੁਗਾੜ ਜਿਹੜਾ ਕਾਮਯਾਬ ਹੈਗਾ, ਕਿੰਨਾ ਕੁ ਹੈਗਾ, ਕਿੰਨਾ ਕੁ ਨਹੀਂ, ਇਹ ਤੁਸੀਂ ਦੱਸ ਸਕਦੇ ਆ। ਵੈਸੇ ਉਹਨਾਂ ਨੇ ਹਵਾ ਹੁਵਾ ਵਾਸਤੇ ਮੋਰੀਆਂ ਵੀ ਵਿੱਚ ਰੱਖੀਆਂ ਹੋਈਆਂ ਵਾ। ਆਹ ਦੇਖੋ ਕਿ ਹਵਾ ਵੀ ਕ੍ਰਾਸ ਹੁੰਦੀ ਰਵੇ ਤੇ ਥੱਲਿਓਂ ਵੀ। ਮੇਰੇ ਹਿਸਾਬ ਨਾਲ ਜਿੱਥੋਂ ਤੱਕ ਇਹ ਆਏ ਆ ਵੀ ਚੋਰੀ ਦੇ ਡਰੋਂ ਹੀ ਲਾਇਆ ਹੋਇਆ ਵਾ, ਪੂਰਾ ਮਜ਼ਬੂਤ ਬਣਾ ਕੇ। ਆ ਦੇਖੋਗੇ ਥੱਲੇ ਤੇ ਥੱਲਿਓਂ ਵੀ ਹਵਾ ਪੈਂਦੀ ਆ ਵੀ ਮੈਨੂੰ ਤਾਂ ਇਹ ਲੱਗਦਾ ਵਾ। ਬਾਕੀ ਕਿਵੇਂ ਵੀ ਇਹ ਚੋਰਾਂ ਦੇ ਡਰ ਤੋਂ ਲਾਇਆ ਜਾਂ ਕਿਵੇਂ ਲਾਇਆ, ਇਸ ਚੀਜ਼ ਦੇ ਦਾ ਜ਼ਿਆਦਾ ਆਪਾਂ ਪਤਾ ਨਹੀਂ ਆਪਾਂ ਨੂੰ। ਮੇਰੇ ਹਿਸਾਬ ਨਾਲ ਇਸੇ ਕਰਕੇ ਇਹਨਾਂ ਨੇ ਲਾਇਆ ਹੋਇਆ ਵਾ ਵੀ ਚੋਰੀ ਨਾ ਕਰੇ ਕੋਈ, ਹਨਾ। ਪਰ ਚੋਰੀ ਦਾ ਮੇਰੇ ਹਿਸਾਬ ਨਾਲ ਫੇਰ ਵੀ ਹੋ ਸਕਦਾ ਵਾ ਜੇ ਆਹ ਲੱਗਾ ਵਾ। ਬਾਕੀ ਇਹ ਜੁਗਾੜ ਕਿੰਨਾ ਕਾਮਯਾਬ ਆ। ਉੱਪਰ ਪੈਪ ਦੇਖੋ ਲਾਏ ਆ, ਆਹ ਦੇਖੋ, ਤੇ ਇਧਰਲੇ ਪਾਸੇ ਵੀ ਪੈਪ ਲਾਏ ਆ। ਲਓ, ਤਾਰਾਂ ਵਿੱਚੋਂ ਕੱਢੀਆਂ ਜਿਹੜੀਆਂ ਵੀ ਉਹ ਉਹਦੇ ਨਾਲ ਟੱਚ ਨਾ ਕਰੇ ਟੀਨ ਨਾਲ, ਜੋ ਵੀ ਹੈ ਲੱਗੀ ਹੋਈ ਹੈ, ਜਿੰਨਾ ਵੀ ਮੋਟਾ ਲੋਹਾ ਲੱਗਾ ਜਾਂ ਪਤਲਾ ਲੱਗਾ ਵਾ, ਕੁਛ ਵੀ ਆ। ਤੇ ਇਹ ਜੁਗਾੜ ਕਿੰਨਾ ਕਾਮਯਾਬ ਹੋਊਗਾ ਤੁਹਾਡੇ ਹਿਸਾਬ ਨਾਲ? ਕਿਉਂਕਿ ਵਾਹ ਤਾਂ ਪੂਰੀ ਲਾ ਰੱਖੀ ਆ। ਬਾਕੀ ਇਹ ਤੁਸੀਂ ਦੱਸ ਸਕਦੇ ਆ ਵੀ ਇਹ ਕਿੰਨਾ ਕੁ ਕਾਮਯਾਬ ਜੁਗਾੜ ਆ। ਤੇ ਇੱਥੇ ਮੈਂ ਨਾ ਇਹ ਅੱਗੇ ਨਹੀਂ, ਮੈਂ ਬੜੇ ਟਰਾਂਸਫਾਰਮ ਦੇਖੇ, ਜੇ ਹੋਰ ਵੀ ਸ਼ਾਇਦ ਕੋਈ ਮਿਲ ਗਿਆ ਮੈਂ ਤੁਹਾਨੂੰ ਹੋਰ ਵੀ ਦਿਖਾਊਂਗਾ। ਇਹਨਾਂ ਨੇ ਕੀ ਕੀਤਾ ਹੋਇਆ, ਕਿਸੇ ਨੇ ਪਾਈਪ ਲਾਏ ਹੋਏ ਆ ਪੂਰਾ, ਯਾਨੀ ਕਿ ਇੱਕ ਜਾਲ ਬਣਾਇਆ ਹੋਇਆ ਇਹਦਾ, ਪੱਕਾ ਪ੍ਰੋਪਰ ਮੋਟਾ ਹੀ ਕਰਤਾ ਨਾ। ਤੇ ਕੀਤਾ ਤਾਂ ਚੋਰੀ ਡਰੋਂ ਹੀ ਆ ਮੇਰੇ ਹਿਸਾਬ ਨਾਲ। ਬਾਕੀ ਚੋਰੀ ਰੁਕ ਸਕਦੀ ਹੈ ਜਾਂ ਨਹੀਂ, ਇਹ ਤੁਸੀਂ ਦੱਸਿਓ।